ਔਰਤਾਂ ਦੇ ਇਹਨਾਂ 9 ਅੰਗਾਂ ਤੇ ਤਿਲ ਹੋਵੇ ਤਾਂ ਉਹ ਖੁਸ਼ਕਿਸਮਤ ਹੁੰਦੀਆਂ ਹਨ। ਦੋਸਤੋ, ਹਰ ਇਨਸਾਨ ਦੇ ਸਰੀਰ ਤੇ ਤਿਲ ਜ਼ਰੂਰ ਮੌਜੂਦ ਹੁੰਦੇ ਹਨ। ਸਮੁੰਦਰਿਕ ਸ਼ਾਸਤਰ ਦੇ ਅਨੁਸਾਰ ਸਰੀਰ ਦੇ ਅੰਗਾਂ ਤੇ ਮੌਜੂਦ ਇਹਨਾਂ ਤਿਲਾਂ ਦਾ ਕੋਈ ਨਾ ਕੋਈ ਮਤਲਬ ਜ਼ਰੂਰ ਹੁੰਦਾ ਹੈ। ਸਮੁੰਦਰਿਕ ਸ਼ਾਸਤਰ ਵਿੱਚ ਸਰੀਰ ਤੇ ਮੌਜੂਦ ਤਿਲਾਂ ਬਾਰੇ ਵਿਸਥਾਰ ਨਾਲ ਦੱਸਿਆ ਗਿਆ ਹੈ। ਵਿਅਕਤੀ ਦੇ ਸਰੀਰ ਤੇ ਮੌਜੂਦ ਇਹ ਤਿਲ ਸ਼ੁਭ ਵੀ ਹੋ ਸਕਦੇ ਹਨ ਤੇ ਅਸ਼ੁਭ ਵੀ ਹੋ ਸਕਦੇ ਹਨ। ਪਰ ਕਿਹੜੇ ਸਥਾਨ ਦਾ ਤਿਲ ਸ਼ੁਭ ਹੁੰਦਾ ਹੈ ਅਤੇ ਕਿਹੜੇ ਸਥਾਨ ਦਾ ਤਿਲ ਅਸ਼ੁਭ ਹੁੰਦਾ ਹੈ, ਉਸ ਤੋਂ ਤਿਲ ਦੇ ਸ਼ੁਭ ਅਤੇ ਅਸ਼ੁਭ ਨਤੀਜਿਆਂ ਦਾ ਪਤਾ ਲਗਾਇਆ ਜਾਂਦਾ ਹੈ। ਸਰੀਰ ਤੇ ਮੌਜੂਦ ਇਹ ਤਿਲ ਵਿਅਕਤੀ ਦੀ ਸ਼ਖਸੀਅਤ ਅਤੇ ਭਵਿੱਖ ਬਾਰੇ ਬਹੁਤ ਕੁਝ ਦੱਸਦੇ ਹਨ। ਦੋਸਤੋ, ਅੱਜ ਦੇ ਇਸ ਵੀਡੀਓ ਦੇ ਮਾਧਿਅਮ ਨਾਲ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਔਰਤਾਂ ਦੇ ਸਰੀਰ ਤੇ ਮੌਜੂਦ ਤਿਲਾਂ ਬਾਰੇ। ਜੀ ਹਾਂ ਦੋਸਤੋ, ਔਰਤਾਂ ਦੇ ਸਰੀਰ ਤੇ ਮੌਜੂਦ ਕੁਝ ਖਾਸ ਤਿਲ ਦੱਸਦੇ ਹਨ ਕਿ ਉਹ ਬੇਹੱਦ ਖੁਸ਼ਕਿਸਮਤ ਹਨ। ਚਲੋ ਜਾਣਦੇ ਹਾਂ, ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਲక్ష్ਮੀ ਮਾਤਾ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਅਤੇ ਤੁਹਾਡੇ ਆਪਣੇ ਚੈਨਲ NK voice ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟ ਬਾਕਸ ਵਿੱਚ ਜੈ ਲక్ష్ਮੀ ਮਾਤਾ ਜ਼ਰੂਰ ਲਿਖੋ। ਆਓ ਜਾਣਦੇ ਹਾਂ ਕਿ ਔਰਤਾਂ ਦੇ ਕਿਹੜੇ 9 ਅੰਗਾਂ ਤੇ ਤਿਲ ਹੋਣਾ ਬੇਹੱਦ ਖੁਸ਼ਕਿਸਮਤ ਮੰਨਿਆ ਜਾਂਦਾ ਹੈ। 9 ਅੰਗ ਅਤੇ ਉਹਨਾਂ ਤੇ ਤਿਲਾਂ ਦੇ ਮਤਲਬ। ਨੰਬਰ 1, ਮੱਥੇ ਤੇ ਤਿਲ। ਸਮੁੰਦਰਿਕ ਸ਼ਾਸਤਰ ਅਨੁਸਾਰ ਕਿਸੇ ਔਰਤ ਦੇ ਮੱਥੇ ਤੇ ਤਿਲ ਹੋਣਾ ਖੁਸ਼ਕਿਸਮਤੀ ਦੀ ਨਿਸ਼ਾਨੀ ਹੁੰਦਾ ਹੈ। ਸਮੁੰਦਰਿਕ ਸ਼ਾਸਤਰ ਅਨੁਸਾਰ ਜਿਨ੍ਹਾਂ ਔਰਤਾਂ ਦੇ ਮੱਥੇ ਤੇ ਤਿਲ ਹੁੰਦਾ ਹੈ, ਉਹ ਆਪਣੇ ਦਮ ਤੇ ਉੱਚਾ ਮੁਕਾਮ ਹਾਸਲ ਕਰਦੀਆਂ ਹਨ। ਅਜਿਹੀਆਂ ਔਰਤਾਂ ਵਿੱਚ ਆਤਮ ਵਿਸ਼ਵਾਸ ਕੁੱਟ-ਕੁੱਟ ਕੇ ਭਰਿਆ ਹੁੰਦਾ ਹੈ। ਨੰਬਰ 2, ਕਮਰ ਤੇ ਤਿਲ। ਸਮੁੰਦਰਿਕ ਸ਼ਾਸਤਰ ਅਨੁਸਾਰ ਕਿਸੇ ਔਰਤ ਦੀ ਕਮਰ ਤੇ ਤਿਲ ਹੋਣਾ ਉਸ ਦੇ ਅਮੀਰ ਹੋਣ ਦਾ ਸੰਕੇਤ ਦਿੰਦਾ ਹੈ। ਸਮੁੰਦਰਿਕ ਸ਼ਾਸਤਰ ਅਨੁਸਾਰ ਅਜਿਹੀਆਂ ਔਰਤਾਂ ਅਥਾਹ ਧਨ, ਵੈਭਵ, ਐਸ਼ਵਰਿਆ ਨਾਲ ਜੀਵਨ ਜਿਉਂਦੀਆਂ ਹਨ। ਇਹ ਜਿਸ ਖੇਤਰ ਵਿੱਚ ਜਾਂਦੀਆਂ ਹਨ, ਖੂਬ ਨਾਂ ਅਤੇ ਸਫਲਤਾ ਪ੍ਰਾਪਤ ਕਰਦੀਆਂ ਹਨ। ਨਾਲ ਹੀ ਔਰਤਾਂ ਦੇ ਕੰਨ ਤੇ ਤਿਲ ਦਾ ਹੋਣਾ ਬਹੁਤ ਹੀ ਦੁਰਲੱਭ ਮੰਨਿਆ ਜਾਂਦਾ ਹੈ। ਜਿਨ੍ਹਾਂ ਔਰਤਾਂ ਦੇ ਕੰਨ ਤੇ ਤਿਲ ਹੁੰਦਾ ਹੈ, ਉਹ ਬਹੁਤ ਹੀ ਲੱਕੀ ਹੁੰਦੀਆਂ ਹਨ। ਇਹ ਬੁੱਧੀਮਾਨ ਹੋਣ ਦੇ ਨਾਲ ਹੀ ਕਿਸੇ ਵੀ ਮਾਮਲੇ ਵਿੱਚ ਤੁਰੰਤ ਫੈਸਲੇ ਲੈਂਦੀਆਂ ਹਨ। ਜੇ ਕਿਸੇ ਔਰਤ ਦੇ ਦੋਵੇਂ ਕੰਨਾਂ ਤੇ ਤਿਲ ਹੁੰਦਾ ਹੈ ਤਾਂ ਅਜਿਹੀਆਂ ਔਰਤਾਂ ਬਹੁਤ ਹੀ ਆਰਾਮ ਦਾ ਜੀਵਨ ਬਤੀਤ ਕਰਦੀਆਂ ਹਨ ਅਤੇ ਨਾਲ ਹੀ ਦੂਜਿਆਂ ਤੇ ਵੀ ਆਪਣਾ ਪ੍ਰਭਾਵ ਛੱਡਣ ਵਿੱਚ ਸਫਲ ਰਹਿੰਦੀਆਂ ਹਨ। ਸਿਰਫ ਖੱਬੇ ਕੰਨ ਤੇ ਤਿਲ ਦਾ ਹੋਣਾ ਉਹਨਾਂ ਦੇ ਸਫਲ ਵਿਆਹ ਵੱਲ ਇਸ਼ਾਰਾ ਕਰਦਾ ਹੈ।
ਨੰਬਰ 3, ਗੱਲ੍ਹ ਤੇ ਤਿਲ। ਸਾਮੁਦਰਿਕ ਸ਼ਾਸਤਰ ਅਨੁਸਾਰ ਜਿਨ੍ਹਾਂ ਔਰਤਾਂ ਦੇ ਗੱਲ੍ਹ ਤੇ ਤਿਲ ਹੁੰਦਾ ਹੈ, ਉਹ ਤਿਲ ਉਹਨਾਂ ਦੀ ਸੁੰਦਰਤਾ ਵਧਾਉਣ ਦੇ ਨਾਲ ਹੀ ਉਹਨਾਂ ਦੀ ਕਿਸਮਤ ਨੂੰ ਵੀ ਚਾਰ ਚੰਨ ਲਗਾ ਦਿੰਦਾ ਹੈ। ਅਜਿਹੀਆਂ ਔਰਤਾਂ ਦੀ ਫੈਨ ਫੋਲੋਇੰਗ ਜ਼ਬਰਦਸਤ ਹੁੰਦੀ ਹੈ। ਲੋਕ ਇਹਨਾਂ ਨੂੰ ਬਹੁਤ ਪਸੰਦ ਵੀ ਕਰਦੇ ਹਨ ਅਤੇ ਅਜਿਹੀਆਂ ਔਰਤਾਂ ਦੂਜਿਆਂ ਤੋਂ ਬੜੀ ਆਸਾਨੀ ਨਾਲ ਆਪਣਾ ਕੰਮ ਕਢਵਾ ਲੈਂਦੀਆਂ ਹਨ। ਹਾਲਾਂਕਿ ਇਹਨਾਂ ਦੇ ਅੰਦਰ ਇੱਕ ਕਮੀ ਇਹ ਵੀ ਹੁੰਦੀ ਹੈ ਕਿ ਇਹ ਦੂਜਿਆਂ ਦੀਆਂ ਗੱਲਾਂ ਤੇ ਜ਼ਿਆਦਾ ਧਿਆਨ ਦਿੰਦੀਆਂ ਹਨ ਅਤੇ ਹਰ ਕਿਸੇ ਦੀ ਗੱਲ ਮੰਨ ਲੈਂਦੀਆਂ ਹਨ। ਨੰਬਰ 4, ਮੋਢੇ ਤੇ ਤਿਲ। ਸਾਮੁਦਰਿਕ ਸ਼ਾਸਤਰ ਅਨੁਸਾਰ ਕਿਸੇ ਔਰਤ ਦੇ ਮੋਢੇ ਤੇ ਤਿਲ ਹੋਣਾ ਉਸ ਦੇ ਐਸ਼ੋ ਆਰਾਮ ਵਾਲੀ ਜ਼ਿੰਦਗੀ ਜਿਉਣ ਦਾ ਸੰਕੇਤ ਹੈ। ਕਿਹਾ ਜਾਂਦਾ ਹੈ ਕਿ ਅਜਿਹੀਆਂ ਔਰਤਾਂ ਖੁਦ ਦੇ ਦਮ ਤੇ ਸੰਪੰਨ ਜੀਵਨ ਜਿਉਂਦੀਆਂ ਹਨ ਅਤੇ ਸਮਾਜ ਦੀ ਭਲਾਈ ਲਈ ਬਹੁਤ ਕੰਮ ਕਰਦੀਆਂ ਹਨ। ਜਿਨ੍ਹਾਂ ਔਰਤਾਂ ਦੇ ਸੱਜੀ ਜਾਂ ਫਿਰ ਖੱਬੀ ਭਰਵੱਟੇ ਤੇ ਤਿਲ ਹੁੰਦਾ ਹੈ, ਉਹ ਬਹੁਤ ਨਾਮ ਅਤੇ ਪੈਸਾ ਕਮਾਉਂਦੀਆਂ ਹਨ। ਪਰ ਦੋਸਤੋ, ਇਹਨਾਂ ਦੇ ਨਾਲ ਬਸ ਇੱਕ ਸਮੱਸਿਆ ਹੁੰਦੀ ਹੈ ਕਿ ਇਹ ਸੁਭਾਅ ਤੋਂ ਬਹੁਤ ਖਰਚੀਲੀਆਂ ਹੁੰਦੀਆਂ ਹਨ ਅਤੇ ਕਮਾਇਆ ਹੋਇਆ ਸਾਰਾ ਪੈਸਾ ਇੱਕ ਝਟਕੇ ਵਿੱਚ ਖਰਚ ਕਰ ਦਿੰਦੀਆਂ ਹਨ। ਨੰਬਰ 5, ਬੁੱਲ੍ਹਾਂ ਤੇ ਤਿਲ। ਸਾਮੁਦਰਿਕ ਸ਼ਾਸਤਰ ਅਨੁਸਾਰ ਜਿਨ੍ਹਾਂ ਔਰਤਾਂ ਦੇ ਬੁੱਲ੍ਹਾਂ ਤੇ ਤਿਲ ਹੁੰਦਾ ਹੈ, ਉਹ ਖਿੱਚ ਦਾ ਕੇਂਦਰ ਹੁੰਦੀਆਂ ਹਨ। ਮਰਦਾਂ ਵਿੱਚ ਅਜਿਹੀਆਂ ਔਰਤਾਂ ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ। ਜਿਨ੍ਹਾਂ ਔਰਤਾਂ ਦੇ ਹੇਠਲੇ ਬੁੱਲ੍ਹ ਦੇ ਹੇਠਾਂ ਤਿਲ ਹੁੰਦਾ ਹੈ, ਉਹ ਬਹੁਤ ਹੀ ਮਿਹਨਤੀ ਹੁੰਦੀਆਂ ਹਨ ਅਤੇ ਇਹਨਾਂ ਨੂੰ ਇਹਨਾਂ ਦੀ ਮਿਹਨਤ ਦਾ ਨਤੀਜਾ ਵੀ ਚੰਗਾ ਮਿਲਦਾ ਹੈ। ਇਹ ਆਪਣੇ ਯਤਨਾਂ ਨਾਲ ਸਫਲਤਾ ਪਾਉਣਾ ਜਾਣਦੀਆਂ ਹਨ। ਨੰਬਰ 6, ਗਲੇ ਤੇ ਤਿਲ। ਸਾਮੁਦਰਿਕ ਸ਼ਾਸਤਰ ਅਨੁਸਾਰ ਕਿਸੇ ਔਰਤ ਦੇ ਗਲੇ ਤੇ ਤਿਲ ਹੋਣਾ ਉਸ ਦੇ ਸਹਿਜ ਸੁਭਾਅ ਦੀ ਨਿਸ਼ਾਨੀ ਹੈ। ਅਜਿਹੀਆਂ ਔਰਤਾਂ ਸਬਰ ਨਾਲ ਆਪਣੇ ਸੁਪਨਿਆਂ ਨੂੰ ਪੂਰਾ ਕਰਦੀਆਂ ਹਨ, ਨਾਲ ਹੀ ਪਰਿਵਾਰ ਲਈ ਵੀ ਕਾਫੀ ਲੱਕੀ ਸਾਬਤ ਹੁੰਦੀਆਂ ਹਨ। ਜੇ ਕਿਸੇ ਔਰਤ ਦੀ ਅੱਖ ਦੇ ਉੱਪਰ ਦੋਹਾਂ ਭਰਵੱਟਿਆਂ ਦੇ ਵਿਚਕਾਰ ਤਿਲ ਹੋਵੇ ਤਾਂ ਇਸ ਦਾ ਅਰਥ ਹੈ ਕਿ ਉਹ ਬਹੁਤ ਹੀ ਲੱਕੀ ਅਤੇ ਖੁਸ਼ਕਿਸਮਤ ਹਨ। ਇਹਨਾਂ ਦਾ ਵਿਆਹ ਅਮੀਰ ਵਿਅਕਤੀ ਨਾਲ ਹੁੰਦਾ ਹੈ ਅਤੇ ਸਦਾ ਰਾਣੀ ਵਾਂਗ ਰਾਜ ਕਰਦੀਆਂ ਰਹਿੰਦੀਆਂ ਹਨ। ਇਹਨਾਂ ਦੇ ਹੱਥ ਵਿੱਚ ਪੈਸਾ ਵੀ ਬਹੁਤ ਰਹਿੰਦਾ ਹੈ ਅਤੇ ਇਹਨਾਂ ਨੂੰ ਮਨ ਹੀ ਮਨ ਗੀਤ ਗੁੰਗੁਣਾਉਣ ਦਾ ਬੜਾ ਸ਼ੌਂਕ ਹੁੰਦਾ ਹੈ। ਨੰਬਰ 7, ਨਾਬੀ ਤੇ ਤਿਲ। ਸਾਮੁਦਰਿਕ ਸ਼ਾਸਤਰ ਅਨੁਸਾਰ ਜੇ ਕਿਸੇ ਔਰਤ ਦੀ ਨਾਬੀ ਦੇ ਹੇਠਾਂ ਤਿਲ ਹੁੰਦਾ ਹੈ ਤਾਂ ਉਸ ਨੂੰ ਜੀਵਨ ਵਿੱਚ ਕਦੇ ਆਰਥਿਕ ਤੰਗੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਹੈ। ਅਜਿਹੀਆਂ ਔਰਤਾਂ ਖੁਸ਼ਕਿਸਮਤ ਹੋਣ ਦੇ ਨਾਲ ਨਾਲ ਕਿਸੇ ਵੀ ਕੰਮ ਵਿੱਚ ਜਲਦੀ ਸਫਲਤਾ ਹਾਸਲ ਕਰਦੀਆਂ ਹਨ।
ਨੰਬਰ 8, ਪੇਟ ਤੇ ਤਿਲ। ਸਮੁੰਦਰਿਕ ਸ਼ਾਸਤਰ ਅਨੁਸਾਰ ਜਿਨ੍ਹਾਂ ਔਰਤਾਂ ਦੇ ਪੇਟ ਤੇ ਤਿਲ ਹੁੰਦਾ ਹੈ, ਉਹਨਾਂ ਨੂੰ ਬੇਹੱਦ ਸ਼ੁਭ ਮੰਨਿਆ ਗਿਆ ਹੈ। ਅਜਿਹੀਆਂ ਔਰਤਾਂ ਲੱਕੀ ਤਾਂ ਹੁੰਦੀਆਂ ਹੀ ਹਨ, ਨਾਲ ਹੀ ਲਾਈਫ ਵਿੱਚ ਉਹ ਸਾਰੇ ਸੁੱਖ ਪ੍ਰਾਪਤ ਕਰਦੀਆਂ ਹਨ ਜਿਸ ਦੀ ਉਹ ਕਾਮਨਾ ਕਰਦੀਆਂ ਹਨ। ਉਹ ਸਾਰੇ ਸੁਪਨੇ ਉਹਨਾਂ ਦੇ ਪੂਰੇ ਹੁੰਦੇ ਹਨ। ਨੰਬਰ 9, ਠੋਡੀ ਤੇ ਤਿਲ। ਦੋਸਤੋ, ਸਮੁੰਦਰਿਕ ਸ਼ਾਸਤਰ ਅਨੁਸਾਰ ਜੇ ਕਿਸੇ ਔਰਤ ਦੀ ਠੋਡੀ ਤੇ ਤਿਲ ਹੋਣਾ ਵੀ ਬਹੁਤ ਸ਼ੁਭ ਮੰਨਿਆ ਗਿਆ ਹੈ। ਮਾਨਤਾ ਹੈ ਕਿ ਅਜਿਹੀਆਂ ਔਰਤਾਂ ਦੇ ਜੀਵਨ ਵਿੱਚ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਹੈ। ਉਹ ਆਰਾਮ ਨਾਲ ਆਪਣਾ ਜੀਵਨ ਜਿਉਂਦੀਆਂ ਹਨ। ਸਭ ਤੋਂ ਖਾਸ ਗੱਲ ਇਹ ਹੈ ਕਿ ਅਜਿਹੀਆਂ ਔਰਤਾਂ ਨੂੰ ਜੀਵਨ ਵਿੱਚ ਕਦੇ ਸੰਘਰਸ਼ ਨਹੀਂ ਕਰਨਾ ਪੈਂਦਾ ਹੈ। ਨਾਲ ਹੀ ਜੇ ਕਿਸੇ ਔਰਤ ਦੇ ਸੀਨੇ ਤੇ ਤਿਲ ਹੋਵੇ ਤਾਂ ਅਜਿਹੀਆਂ ਔਰਤਾਂ ਕਾਫੀ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਇਸ ਤਰ੍ਹਾਂ ਦੀਆਂ ਔਰਤਾਂ ਦਾ ਜੀਵਨ ਇੱਛਾਵਾਂ ਨਾਲ ਭਰਪੂਰ ਹੁੰਦਾ ਹੈ ਅਤੇ ਇਹਨਾਂ ਨੂੰ ਖੁਸ਼ਕਿਸਮਤ ਪੁੱਤਰ ਦੀ ਪ੍ਰਾਪਤ ਵੀ ਹੁੰਦੀ ਹੈ ਅਤੇ ਔਰਤਾਂ ਆਪਣੇ ਸੰਘਰਸ਼ ਦੇ ਦਮ ਤੇ ਆਪਣਾ ਨਾਂ ਅਤੇ ਇੱਕ ਮੁਕਾਮ ਹਾਸਲ ਕਰਦੀਆਂ ਹਨ। ਤਾਂ ਦੋਸਤੋ, ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਦੱਸੋ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ ਅਤੇ ਤੁਹਾਡੇ ਆਪਣੇ ਚੈਨਲ NK voice ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।